ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS News channel. ਐਮ.ਐਸ.ਕੇ. ਡੇ ਬੋਰਡਿੰਗ ਸਕੂਲ ਕੋਟਲੀ ਜੰਡ ਵਿਖੇ ਸਪੋਰਟਸ ਮੀਟ ਤੇ ਸਾਲਾਨਾ ਇਨਾਮ ਵੰਡ ਸਮਾਰੋਹ ਹੋਇਆ। ਆਓ ਦੇਖਦੇ ਹਾਂ DDS news ਤੋਂ ਸਾਹਿਬ ਸਿੰਘ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਔਲਖ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਮ.ਐਸ.ਕੇ. ਡੇ ਬੋਰਡਿੰਗ ਸਕੂਲ ਕੋਟਲੀ ਜੰਡ ਵਿੱਚ ਅੱਜ ਜੂਨੀਅਰ ਸਪੋਰਟਸ ਮੀਟ ਕਰਵਾਈ ਗਈ ਆ। ਮੈਂ ਮੈਨੇਜਮੈਂਟ ਕਮੇਟੀ, ਜਿਹਦੇ ਚੇਅਰਮੈਨ ਸੁਖਵਿੰਦਰ ਅਰੋੜਾ ਜੀ, ਮੈਡਮ ਜੀ, ਪ੍ਰਿੰਸੀਪਲ ਸਾਹਿਬ, ਸਾਰਿਆਂ ਨੂੰ, ਸਟਾਫ ਨੂੰ, ਸਟੂਡੈਂਟਸ ਨੂੰ, ਪੇਰੈਂਟਸ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਇਹੋ ਜਿਹੇ ਉਪਰਾਲੇ ਕਰਨੇ, ਉਹ ਵੀ ਜੂਨੀਅਰ ਲੈਵਲ ਤੋਂ, ਜਿਸ ਤਰ੍ਹਾਂ ਮੈਂ ਦੇਖ ਰਿਹਾ ਸੀ, ਬਹੁਤ ਵੱਡੀ ਗੱਲ ਹੈ ਕਿ ਇੱਕ ਬੱਚਿਆਂ ਨੂੰ, ਛੋਟੇ ਹੀ ਬੱਚਿਆਂ ਨੂੰ ਜੋ ਆਪਾਂ ਸਪੋਰਟਸ ਵੱਲ ਨੂੰ ਪ੍ਰੇਰਿਤ ਕਰ ਰਹੇ ਹਾਂ, ਕਿੰਨਾ ਵਧੀਆ ਲੱਗ ਰਿਹਾ ਸੀ ਕਿ ਇੰਜੋਏ ਕਰਦੇ ਕਰਦੇ ਹੀ ਉਹ ਬੱਚੇ ਇੱਕ ਖੇਡ ਦੀ ਤਰ੍ਹਾਂ ਖੇਡ ਵੀ ਰਹੇ ਆ ਔਰ ਖੁਸ਼ੀ ਵੀ ਮਨਾ ਰਹੇ ਆ। ਕਿੰਨਾ ਚੰਗਾ ਲੱਗ ਰਿਹਾ ਸੀ। ਉਹੀ ਭਾਵਨਾ ਜਿਹੜੀ ਅੱਗੇ ਉਹਨਾਂ 'ਚ ਜਾਏਗੀ ਤੇ ਵੱਡੇ ਹੋ ਕੇ ਪਤਾ ਨਹੀਂ ਸਾਡੇ ਇਸ ਸਕੂਲ ਚੋਂ, ਐਮ.ਐਸ.ਕੇ. ਸਕੂਲ ਚੋਂ ਕਿਹੜਾ ਬੱਚਾ ਕੱਲ੍ਹ ਨੂੰ ਇੰਟਰਨੈਸ਼ਨਲ ਖਿਡਾਰੀ ਬਣ ਜਾਏ ਤੇ ਸਾਨੂੰ ਮਾਣ ਦੀ ਗੱਲ ਹੋਏਗੀ। ਮੈਂ ਜੋ ਅੱਜ ਇੱਥੇ ਆ ਕੇ ਦੇਖਿਆ, ਬਹੁਤ ਖੁਸ਼ੀ ਮਹਿਸੂਸ ਹੋਈ ਆ, ਕਿਉਂਕਿ ਅਕਸਰ ਹੀ ਅਰੋੜਾ ਸਾਹਿਬ ਕੋਈ ਨਾ ਕੋਈ ਇਵੈਂਟ ਜਿਹੜੇ ਆ ਉਹ ਕਰਾਉਂਦੇ ਰਹਿੰਦੇ ਆ, ਚਾਹੇ ਤੀਆਂ ਦਾ ਤਿਉਹਾਰ ਹੋਵੇ ਤੇ ਚਾਹੇ ਐਨੂਅਲ ਫੰਕਸ਼ਨ ਹੋਵੇ ਜਾਂ ਸਪੋਰਟਸ ਮੀਟ ਹੋਵੇ ਜਾਂ ਕੋਈ ਪੰਜਾਬੀ ਕਾਨਫਰੰਸ ਹੋਵੇ, ਅਕਸਰ ਹੀ ਜਿਹੜੇ ਕਿ ਆ ਇੱਕ ਸਮਾਜ ਸੇਵੀ ਵੀ ਆ ਤੇ ਸਕੂਲ ਆ, ਐਜੂਕੇਸ਼ਨ ਆ, ਐਜੂਕੇਸ਼ਨ ਨੂੰ ਵੀ ਜਿਹੜਾ ਉਹ ਆਪਣਾ ਇੱਕ ਜਿਹੜਾ ਕਿ ਸਮਝਦੇ ਆ ਕਿ ਇੱਕ ਮੇਰੇ ਲਈ ਮੀਲ ਪੱਥਰ ਆ ਜਿਹਨੂੰ ਮੈਂ ਅਚੀਵ ਕਰਨਾ ਆ, ਉਹ ਵਧੀਆ ਐਜੂਕੇਸ਼ਨ ਦੇਣੀ ਆ ਇਲਾਕੇ ਨੂੰ। ਮੈਂ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਤੇ ਇਹਨਾਂ ਦਾ ਸ਼ੁਕਰੀਆ ਵੀ ਕਰਦਾ, ਇਹਨਾਂ ਨੇ ਮੈਨੂੰ ਇੱਥੇ ਬੁਲਾਇਆ। ਧੰਨਵਾਦ, thank you.